ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ?
ਠੀਕ ਠਾਕ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਜ਼ਿਲ੍ਹੇ ਫਿਰੋਜ਼ਪੁਰ ਦੇ ਮਨਮੱਤੇ ਨਗਰ ਪਿੰਡ ਮਨਸੂਰਵਾਲ ਕਲਾਂ ਦੇ ਵਿੱਚ। ਤੇ ਮਨਸੂਰਵਾਲ ਕਲਾਂ ਪਿੰਡ ਆ ਜਿਹੜਾ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਤੇ ਜੀਰੇ ਸ਼ਹਿਰ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਨਗਰ ਆ। ਸਨੇਰ ਪਿੰਡ ਇਸ ਪਿੰਡ ਦਾ ਗਵੰਡੀ ਪਿੰਡ ਆ, ਰਟੌਲ ਇਸ ਪਿੰਡ ਦਾ ਗਵੰਡੀ ਪਿੰਡ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਬਾਈ ਅਜਮੇਰ ਸਿੰਘ ਵਪਾਰੀ ਭਰਾ ਦੇ ਕੋਲੇ ਇਸ ਟਾਈਮ ਆਏ ਹੋਏ ਆ। ਦੋ ਜਾਨਵਰ ਦਿਖਾਵਾਂਗੇ ਤੁਹਾਨੂੰ ਇਸ ਵੀਡੀਓ ਦੇ ਵਿੱਚ, ਦੋਵੇਂ ਮਈਆਂ ਡਾਲਿਆਂ ਤੇ ਆ, ਸੂਣ ਵਾਲੀਆਂ ਵਾ। ਕਿਹੜੀ ਮਹਿ ਦੀ ਕੀ ਡਿਟੇਲ ਆ, ਕੀ ਮੁੱਲ ਆ, ਆਓ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਠੀਕ ਠਾਕ ਜੀ।
ਹੋਰ ਅਜਮੇਰ ਬਾਈ ਸਿਹਤਾਂ, ਘਰ ਪਰਿਵਾਰ ਜੀ ਠੀਕ ਆ?
ਹਾਂ ਹਾਂ, ਠੀਕ ਠਾਕ ਜੀ ਤੁਸੀਂ? ਹਾਂ ਠੀਕ।
ਅੱਛਾ ਬਾਈ, ਐਂ ਆ ਵੀ ਵਪਾਰ ਕਿੰਨੇ ਟਾਈਮ ਤੋਂ ਕਰ ਰਹੇ?
ਇਹ ਤੀਹ ਸਾਲ ਤੋਂ ਕਰ ਰਹੇ ਹਾਂ ਜੀ।
ਤੀਹ ਸਾਲ ਦਾ ਪੁਰਾਣਾ ਹੀ ਆ ਕੰਮ ਫਿਰ।
ਹਾਂ, ਪੁਰਾਣਾ ਕਰਦੇ ਹਾਂ ਜੀ।
ਠੀਕ ਆ ਬਾਈ।
ਹਾਂ
ਤੇ ਜਿਹੜੀਆਂ ਆਪਾਂ ਦੋ ਮਈਆਂ ਵਿਖਾਉਣੀਆਂ, ਦੋਵੇਂ ਸੂਣ ਵਾਲੀਆਂ ਬਾਈ?
ਹਾਂ, ਦੋਨੇ ਸੂਣ ਵਾਲੀਆਂ ਜੀ।
ਠੀਕ ਆ। ਅੱਛਾ, ਆਹ ਪਹਿਲੇ ਨੰਬਰ ਵਾਲੀ ਜਿਹੜੀ ਕਾਲੀ ਮਹਿ ਆ ਬਾਈ, ਇਹਦੀ ਕੀ ਡਿਟੇਲ ਆ, ਕਿੰਨਵਾਂ ਸੂਆ ਸੂੰਦੇ ਆ?
ਹਾਂ ਜੀ, ਇਹ ਤੀਜੇ ਸੂਏ ਸੂਣੀ ਪੁੱਤ।
ਤੀਜੇ ਸੂਏ ਸੂਣੀ ਆ ਬਾਈ,
ਤੇ ਹਾਂ, ਦੁੱਧ ਇਹਨਾਂ ਨੇ ਸੋਲਾਂ ਲੀਟਰ ਦੀ ਮਾਲਕ ਪੱਕਾ ਗਿਆ।
ਜਿੱਥੋਂ ਖਰੀਦੀ ਉਹਨਾਂ ਨੇ ਸੋਲਾਂ ਲੀਟਰ ਦੀ।
ਹਾਂ ਹਾਂ, ਸੋਲਾਂ ਲੀਟਰ ਕਿਆ ਪੱਠਿਆਂ ਦੇ ਹਿਸਾਬ ਦੀ ਸੇਵਾ ਨਾਲ ਨਾ ਦਿੱਤਾ ਵੱਧ ਦੇ ਵੱਖਰਾ, ਸੋਲਾਂ ਲੀਟਰ ਤੋਂ ਉਹਦਾ ਚੋਇਆ ਦੋ ਡੰਗਾਂ ਦਾ।
ਹਾਂ ਠੀਕ ਆ ਬਾਈ, ਠੀਕ। ਅੱਛਾ, ਦਿਨ ਕਿੰਨੇ ਪਏ ਆ ਇਹਦੇ ਹਜੇ?
ਇਹਦੇ ਚਾਰ ਪੰਜ ਦਿਨਾਂ 'ਚ ਰਹਿੰਦੇ ਆ।
ਚਾਰ ਪੰਜ ਦਿਨ। ਮੈਂ ਉਂਝ ਵੀ ਲੇਵੇ ਲੂਵੇ ਵਾਲੀ ਆ ਨਾ, ਹੂੰ, ਬਾਡੀ ਬੰਤਰ ਵਾਲੀ ਮੈਂ ਆ।
ਹਾਂ, ਨਹੀਂ ਖੁੱਲੀ ਖੁੱਲੀ। ਹਾਂ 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 ਹਾਂ
ਅੱਛਾ, ਤੇ ਟੀ ਮੰਨ ਲਾ ਜਿੱਥੋਂ ਖਰੀਦੀ ਆ ਫਿਰ ਉਹਨਾਂ ਨੂੰ ਤੇ ਵੀ ਉਂਝ ਤਸੱਲੀ ਬਖਸ਼ ਵਾਲੀ ਮੈਂ?
ਹਾਂ, ਬਸ ਤਸੱਲੀ ਬਖਸ਼ਾ, ਘਰੇ ਚੋਣ ਵਾਲੀ ਆ ਬਿਲਕੁਲ, ਭੋਰਾ ਵੀ ਲਾਵੀਂ ਚਾਰੂ ਬਹੁਤ ਆ, ਕੋਈ ਭਾਰ ਦੀ ਸ਼ਿਕਾਇਤ ਨਹੀਂ।
ਠੀਕ ਆ, ਠੀਕ ਆ ਜੀ।
ਸੋਲਾਂ ਨੇ ਆ, ਤੀਜੇ ਸੂਏ ਸੋਹਣੀ ਆ।
ਤੀਜੇ ਸੂਏ ਸੂਣਾ ਨੇ।
ਹਾਂ ਹਾਂ ਹਾਂ, ਬਾ ਪੰਜ ਚਾਰ ਦਿਨ ਰਹਿੰਦੇ ਆ ਪੁੱਤ ਜੀ ਹੋਰ ਅੱਜ ਤੋਂ ਅੱਜ ਤੋਂ ਹਾਂਜੀ।
ਠੀਕ ਆ। ਤੇ ਦਿਨ ਕਿੰਨੇ ਦੱਸਿਆ ਸੀਗਾ ਬਾਈ? ਪੰਜ ਚਾਰ ਦਿਨ ਲੈ ਜੂਗੀ। ਠੀਕ ਆ। ਅੱਛਾ, ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਇਹਦਾ ਇੱਕ ਲੱਖ ਅੱਸੀ ਹਜ਼ਾਰ ਆ ਮੁੱਲ।
ਇੱਕ ਲੱਖ ਅੱਸੀ ਹਜ਼ਾਰ ਰੁਪਇਆ ਮਾਨਤਾਨ ਇਹਦੇ ਵਿੱਚ ਹੋ ਜਾਊਗਾ ਜੀ।
ਹਾਂ ਹਾਂ, ਮਾਨਤਾਨ ਕਰਾਂਗੇ ਕਰਾਂਗੇ। ਹਾਂ ਹਾਂ, ਰੁਪਈਏ ਲੱਗਦੇ ਜੀ।
ਠੀਕ ਆ ਬਾਈ, ਠੀਕ ਆ, ਠੀਕ ਆ। ਲੈ ਵੀ ਮਿੱਤਰੋ, ਤੀਜਾ ਸੂਆ ਸੁੰਦੀ ਆ ਕਰਮਾਂ ਵਾਲੀ, ਸੂਣ ਦੇ ਵਿੱਚ ਹਜੇ ਪੰਜ ਛੇ ਦਿਨ ਇਹਦੇ ਪਏ ਆ ਬਾਈ ਹੁਣੀਆਂ ਦੇ। ਸੋਲਾਂ ਲੀਟਰ ਦੁੱਧ ਦੀ ਮਾਲਕਣ ਆ ਇਹ ਕਰਮਾਂ ਵਾਲੀ, ਤੇ ਰੇਟ ਇਹਦਾ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਵਾ, ਇਹਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂ ਪੱਕਾ,
ਮੈਂ ਚੰਗੀ ਆ, ਟਿਕਾਣਾ ਮੈਂ ਦਾ ਚੰਗਾ ਵਾ, ਘਰਾਣਾ ਚੰਗਾ ਵਾ।
ਤੀਜੇ ਤੀਜੇ ਸੂਏ ਸੋਹਣੀ ਆ।
ਤੀਜੇ ਸੂਏ ਸੂਣਾ ਵਾ ਇਹਨੇ, ਦਿਨ ਪਏ ਆ ਜ਼ਰੂਰ ਹਜੇ।
ਹਾਂ,
ਬਰੀਕੀ ਸਾਰੀ ਮੈਂ ਦੀ ਚੰਗੀ ਆ, ਕੁਆਲਿਟੀ ਮੈਂ ਦੇ ਵਿੱਚ ਬਹੁਤ ਚੰਗੀ ਆ। ਪਿਊਸ ਕਰ ਲਾ।
ਉਹਨਾਂ ਦੇ ਵਿੱਚ ਦੇ ਦੇ।
ਆ ਠੀਕ ਆ। ਅਜਮੇਰ ਬਾਈ, ਆ ਜਿਹੜੀ ਦੋ ਨੰਬਰ ਤੇ ਮੈਂ ਆਪਣੀ, ਇਹ ਵੀ ਸੂਣ ਵਾਲੀ ਹੋਈ ਆ ਬਾਈ?
ਹਾਂਜੀ ਹਾਂ, ਇਹ ਵੀ ਸੂਣ ਵਾਲੀ ਆ ਜੀ।
ਠੀਕ ਆ। ਇਹਦੇ ਕਿੰਨੇ ਦਿਨ ਪਏ ਆ ਬਾਈ?
ਇਹ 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 ਤਿਆਰ ਹੀ ਆ ਜੀ, ਬਸ ਇੱਕ ਅੱਧੇ ਦਿਨ ਦੀ ਗੱਲ ਆ ਪੂਰੇ।
ਇੱਕ ਅੱਧੇ ਦਿਨ ਦੀ ਡਾਲਿਆਂ ਤੇ ਹੀ ਆ ਹਨਾ।
ਹਾਂ ਹਾਂ, ਡਾਲੇ ਰਾਤ।
ਇਹਦੇ ਦੁੱਧ ਦਾ ਕੀ ਰਿਕਾਰਡ ਆ ਬਾਈ?
ਇਹ ਵੀ ਚੌਦਾਂ ਲੀਟਰ ਦਿੱਤਾ ਇਹਦਾ ਪੱਕਾ।
ਇਹਨੇ ਵੀ ਚੌਦਾਂ ਲੀਟਰ ਤੇ ਇਹਦੇ।
ਹਾਂ ਹਾਂ,
ਅੱਛਾ, ਤੇ ਇਹ ਵੀ ਤਸੱਲੀ ਬਖਸ਼ ਵਾਲੇ ਘਰੋਂ ਹੀ ਆ?
ਪੱਕੀ। ਹਾਂ, ਦੋਨੇ ਤਸੱਲੀ ਦਾ। ਇਹ ਝੋਟੀ ਇਹ ਦੂਜੇ ਸੂਏ ਆ।
ਠੀਕ ਆ। ਇਹ ਇਹ ਦੂਜੇ ਸੂਏ ਆ।
ਹਾਂ, ਆਪਾਂ ਕਹਿੰਦੇ ਤੀਜੇ, ਦੂਜੇ ਆ, ਇਹ ਸਗਾ ਤੀਜੇ।
ਠੀਕ ਆ, ਉਹ ਤੀਜੇ।
ਹਾਂ ਤੀਜੇ।
ਠੀਕ ਆ। ਅੱਛਾ, ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਇੱਕ ਲੱਖ ਪੱਚੀ ਹਜ਼ਾਰ।
ਇੱਕ ਲੱਖ ਪੱਚੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂਗਾ ਇਹਦੇ ਵਿੱਚੋਂ।
ਹਾਂ ਹਾਂ, ਮਾਨਤਾਨ ਕਰਾਂਗੇ ਜ਼ਰੂਰ।
ਠੀਕ ਆ ਬਾਈ। ਲੈ ਵੀ ਮਿੱਤਰੋ, ਇਹ ਦੂਜਾ ਸੂਆ ਝੋਟੀ ਸੁੰਦੀ ਆ ਕਰਮਾਂ ਵਾਲੀ, ਲੇਵੇ ਲੂਵੇ ਵੱਲੋਂ ਬੜੀ ਜ਼ਬਰਦਸਤ ਆ ਯਾਰ, ਤਿਆਰੀ ਬਾ ਕਮਾਲ ਆ ਮੈਂ ਦੀ, ਥਣ ਚੰਗਾ ਲੱਗਾ ਹੋਇਆ। ਇੱਕ ਲੱਖ ਪੱਚੀ ਹਜ਼ਾਰ ਰੁਪਈਆ ਇਹਦਾ ਰੇਟ ਆ। ਦੂਜਾ ਸੂਆ ਸੁੰਦੀ ਆ, ਤਿਆਰ ਆ, ਅੱਜ ਸੂ ਸਕਦੀ ਹੈ, ਕੱਲ ਨੂੰ ਵੀ ਸੂ ਸਕਦੀ ਹੈ, ਦੋ ਦਿਨ ਕੱਢ ਵੀ ਸਕਦੀ ਹੈ। ਵੈਸੇ ਮੈਂ ਉੱਤੋਂ ਢਿੱਲੀ ਆ ਫੁੱਲ ਵੀ ਇਹ ਤਿਆਰੀ ਦੇ ਵਿੱਚ ਹੀ ਆ, ਰਾਤ ਨੂੰ ਵੀ ਬੱਚੇ ਨੂੰ ਜਨਮ ਦੇ ਸਕਦੀ ਹੈ, ਦੋ ਦਿਨ ਕੱਢ ਵੀ ਸਕਦੀ ਹੈ। ਲਈ ਪੁੱਤ ਬਾਈ ਦੇ ਪੋਤਰੇ ਵੀ ਕਵਰ ਕਰ ਲਈ ਵਿੱਚ ਵੀਡੀਓ ਦੇ। ਦੋਵੇਂ ਜਿਹੜੀਆਂ ਮਈਆਂ ਟਿਕਾਣੀਆਂ ਲੇਵੇ ਵਾਲੇ ਪੱਖ ਤੋਂ ਚੰਗੀਆਂ ਵਾ, ਬਰੀਕੀਆਂ ਚੰਗੀਆਂ ਵਾ, ਅਡਰ ਦੀਆਂ ਕੁਆਲਟੀਆਂ ਬਿਹਤਰੀਨ ਆ ਦੋਵੇਂ ਮਈਆਂ ਦੀਆਂ ਬਾਈ। ਸਿੰਗਾ ਸੁੰਗਾ ਤੋਂ ਬਹੁਤ ਸੋਹਣੀਆਂ ਵਾ ਜਿੰਨੀਆਂ ਹੈਗੀਆਂ ਵਾ। ਪਹਿਲੇ ਨੰਬਰ ਵਾਲੀ ਮਹਿੰ ਦਾ ਜਿਹੜਾ ਬਾਈ ਰੇਟ, ਜਿਹੜੀ ਆਪਾਂ ਪਹਿਲਾਂ ਮਹਿੰ ਦਿਖਾਈ ਆ, ਇਹਦਾ ਰੇਟ ਥੋੜਾ ਜਿਹਾ ਜ਼ਿਆਦਾ ਨਹੀਂ ਲੱਗਿਆ ਮੈਨੂੰ?
ਹਾਂਜੀ। ਨਹੀਂ ਨਹੀਂ, ਲੱਗਦੇ ਰੁਪਈਏ ਪੁੱਤ, ਲੱਗਦੇ ਆ ਰੁਪਈਏ, ਪੱਕੇ ਲੱਗਦੇ ਆ।
ਅੱਛਾ, ਲੱਗਦੇ ਜਾਂਦੇ। ਠੀਕ ਆ ਬਾਈ, ਓਕੇ, ਠੀਕ ਠੀਕ ਆ ਬਾਈ, ਠੀਕ ਠੀਕ ਆ ਬਾਈ, ਠੀਕ ਆ।
ਇਹ ਤਾਂ ਇੱਕ ਅੱਧੇ ਦਿਨ ਦੀ ਗੱਲ ਹੀ ਹੈ ਬਸ।
ਅੱਛਾ ਅਜਮੇਰ ਬਾਈ, ਨੰਬਰ ਦੱਸੀਏ ਆਪਣਾ ਬਾਈ।
ਅਠਾਨਵੇਂ ਇੱਕ ਉਣੰਜਾ ਤੇਤੀ ਜ਼ੀਰੋ ਬਵੰਜਾ
ਅਠਾਨਵੇਂ ਇੱਕ ਉਣੰਜਾ ਤੇਤੀ ਜ਼ੀਰੋ ਬਵੰਜਾ, ਅਠਾਨਵੇਂ ਇੱਕ ਉਣੰਜਾ ਤੇਤੀ ਜ਼ੀਰੋ ਬਵੰਜਾ, ਇਸ ਨੰਬਰ ਤੇ ਤੁਸੀਂ ਕਰਨੀ ਆ ਮਿੱਤਰੋ ਬਾਈ ਅਜਮੇਰ ਸਿੰਘ ਹੋਣਾਂ ਦੇ ਨਾਲ ਗੱਲਬਾਤ।
ਬਵੰਜਾ ਬਵੰਜਾ। ਹਾਂ।
ਪਿੰਡ ਆ ਮਨਸੂਰਵਾਲ ਕਲਾਂ, ਜ਼ਿਲ੍ਹਾ ਵਾ ਫਿਰੋਜ਼ਪੁਰ, ਜੀਰਾ ਸ਼ਹਿਰ ਆ ਬਿਲਕੁਲ ਨੇੜੇ। ਦੋਵੇਂ ਜਾਨਵਰ ਦਿਖਾਤੇ ਆ, ਡਿਟੇਲ ਲੈਤੀ ਆ, ਅਗਲੀ ਕਾਰਵਾਈ ਤੁਹਾਡੇ ਹੱਥ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।